ਦੋ ਪੋਤਰੇ ਤੇ ਚਾਰ ਪੋਤਰੀਆਂ, ਚਾਰ ਪੋਤਰੀਆਂ ਨੇ ਮੇਰੀਆਂ। ਤੇ ਐਸੇ ਤਰ੍ਹਾਂ ਦਾ ਤੁਹਾਡੇ ਸਾਹਮਣੇ ਢਾਰਾ ਜਿਹਦੇ ਵਿੱਚ ਮੈਂ ਗੁਜ਼ਾਰਾ ਕਰਨ ਡਈ ਆਂ ਬਹਿ ਕੇ ਆਪਣੇ, ਮੀਂਹ ਕਣੀਆਂ ਵੀ ਇਹਦੇ ਵਿੱਚ ਹੀ ਆ ਵੜਨਾ ਤੇ ਵਿੱਚ
ਢਾਰਾ ਹੀ ਆ, ਜਿੱਥੇ ਜਾਨਵਰ ਵੀ ਨਹੀਂ ਰਹਿੰਦੇ। ਤੁਸੀਂ ਇੱਥੇ ਸੌਂਦੇ ਕਿੱਦਾਂ ਹੋ?
ਅਸੀਂ ਇਸੇ ਤਰ੍ਹਾਂ ਚਾਰ ਚਾਰ ਜੀ ਹੋ ਕੇ ਸੌਂਦੇ ਆਂ। ਚਾਰ ਜੀ, ਦੋ ਨਿਆਣੇ, ਚਾਰ ਮੈਂ, ਦੋ ਉਹਦੀ ਮਾਂ ਪਾਉਂਦੀ, ਤਿੰਨ ਤੇ ਦੋ ਤਿੰਨ ਨਿਆਣੇ ਮੈਂ ਆਪਣੇ, ਦੋ ਮੰਜੀਆਂ ਤੇ ਅਸੀਂ ਪਾਉਂਦੇ ਆਂ।
ਯਕੀਨ ਰੱਖਦੇ ਹੋ ਖੁਦਾ ਤੇ?
ਯਕੀਨ ਤੇ ਰੱਖਿਆ।
ਖੁਦਾ ਹੀ ਆਏਗਾ।
ਖੁਦਾ ਹੀ ਸਾਡੇ ਘਰ ਆਇਆ। ਤੁਸੀਂ ਖੁਦਾ ਤੁਰ ਕੇ, ਤੁਸੀਂ ਅੱਜ ਨਾ ਆਉਣਾ, ਉਹ ਵੀ ਖੁਦਾ ਤੁਰ ਕੇ ਆਉਣਾ। ਉਹ ਵੀ ਸਾਡੇ ਰੱਬ ਦੇ ਦਾਸ ਵਾ, ਅੱਜ ਨਾ ਆਉਣਾ।
ਵੇਖੋ, ਗਰੀਬੀ ਦਾਅਵਾ ਤੇ ਮੈਂ ਇੱਕ ਗੱਲ ਕਹਿ ਸਕਦਾ, ਪਰ ਜਿਹੜੀ ਪੋਜ਼ਿਟਿਵ ਚੀਜ਼ ਮੈਂ ਹਰ ਜਗ੍ਹਾ ਤੇ ਕਹਿਣਾ, ਬਹੁਤ ਸਾਰੇ ਲੋਕਾਂ ਨੂੰ ਉਸ ਵਾਹਿਗੁਰੂ, ਉਸ ਖੁਦਾ ਤੇ, ਆਪਣੇ ਖੁਦਾ ਤੇ ਯਕੀਨ ਹੈ। ਇਹ ਯਕੀਨ ਹੀ ਉਹਨਾਂ ਨੂੰ ਪਾਰ ਉਤਾਰਾ ਕਰਦਾ।
ਜਿੱਦਾਂ ਕੋਈ ਮਿਨਿਸਟਰੀ ਵਾਲੇ ਖੜੇ ਹੋ ਜਾਣ, ਕੋਈ ਹੋਰ ਜਿਹੜੇ ਭੈਣ ਭਰਾ ਜਿਹੜੇ ਬਾਹਰਲੇ ਦੇਸ਼ਾਂ ਵਿੱਚ ਕੋਈ ਖੜੇ ਹੋ ਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਤਾਂ ਕਿ ਇਹਨਾਂ ਜਿਹੜਾ ਘਰ ਮਕਾਨ ਜਿਹੜਾ ਬਣ ਜਾਵੇ ਤੇ ਇਹ ਜਿਹੜਾ ਪਰਿਵਾਰ ਅੱਛੇ ਤਰੀਕੇ ਨਾਲ ਆਪਣਾ ਜਿਹੜਾ ਜ਼ਿੰਦਗੀ ਜੀਵਨ ਬਸਰ ਕਰ ਸਕਣ।
ਮੈਂ ਵੇਹਨੀ ਵੀ ਜਿਸ ਤਰ੍ਹਾਂ ਲੋਕਾਂ ਦੇ ਰਹਿੰਦੇ ਵਧੀਆ, ਓਦਾਂ ਰਹਿਣ। ਸਾਡੀ ਤੇ ਹੁਣ ਲੰਘ ਗਈ ਗਾੜੀ, ਨਿਆਣਿਆਂ ਦੀ ਵਿਚਾਰਿਆਂ ਦੀ ਜ਼ਿੰਦਗੀ ਰਹੇ ਸਹੀ।
ਜੀ ਮੰਗ ਮੈਂ ਕੁਛ ਨਹੀਂ ਕਰਦੀ, ਮੇਰੇ ਪੋਤਰਿਆਂ ਦੀ ਮੰਗ ਇਹ ਵੀ ਮੇਰੇ ਅੱਗੇ ਬੱਚੇ ਦੋ ਤਿੰਨ ਤੁਰ ਗਏ ਤੇ ਮੇਰੇ ਇਹ ਵੀ ਪੋਤਰੇ ਸੁਖੀ ਵਸਣ। ਮੇਰੀਆਂ ਉਮਰਾਂ ਹੀ ਮੇਰੇ ਪੋਤਰਿਆਂ ਨੂੰ ਲਾ ਦਿਓ। ਮੈਂ ਬੜੀ ਔਖੀ ਆਂ, ਬਹੁਤ ਜ਼ਿਆਦਾ ਹੀ ਤੰਗੀ ਚ ਆਖਨੇ ਆ।
ਤਾਂ ਪੰਜਾਬੀਓ, ਪੰਜਾਬ ਉਹ ਕੌਮ ਹੈ ਜਿਹਨੂੰ ਮੈਂ ਕਈ ਵਾਰੀ ਆਪਣੀਆਂ ਸਟੇਜਾਂ ਤੇ ਕਹਿੰਦਾ, ਕਿਉਂਕਿ ਮੈਂ ਕਲਾਕਾਰ ਵੀ ਹਾਂ ਇੱਕ, ਕਿ ਸ਼ੇਰਾਂ ਦੀ ਕੌਮ ਹੈ, ਜਿੱਥੇ ਮਾਲਕ ਦੀ, ਉਸ ਖੁਦਾ ਦੀ, ਉਸ ਵਾਹਿਗੁਰੂ ਦੀ ਬੜੀ ਵੱਡੀ ਕਿਰਪਾ। ਸਾਨੂੰ ਪਰਮਾਤਮਾ ਨੇ ਜਿਹੜੇ NRI ਲੋਕ ਨੇ, ਤੇ NRI ਜਿਹੜੇ ਪੰਜਾਬੀ ਨੇ, ਉਹ ਇੰਨਾ ਕੁ ਪੈਸਾ ਵਾਹਿਗੁਰੂ ਨੇ ਦਿੱਤਾ ਹੈ ਕਿ ਅਸੀਂ ਗਿਣ ਨਹੀਂ ਸਕਦੇ। ਪਰ ਅੱਜ ਮੈਂ ਜ਼ਰੂਰ ਚਾਹੁੰਦਾ ਕਿ ਤੁਸੀਂ ਵੀ ਇਸ ਪਰਿਵਾਰ ਦੀ ਬਾਂਹ ਫੜੋ। ਸਿਆਣੇ ਲੋਕ ਕਹਿੰਦੇ ਨੇ ਕਿ ਇਨਸਾਨ ਉਹੀ ਹੈ ਜਿਹੜਾ ਕਿਸੇ ਦਾ ਦਰਦ ਪਹਿਚਾਨੇ। ਆਪਾਂ ਆਪਣੇ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਸਨੀਕਾਂ ਦੀ ਗੱਲ ਕਰਦੇ ਹਾਂ, ਜਿੱਥੇ ਅਕਸਰ ਲੋਕ ਮੰਦਰ, ਗੁਰਦੁਆਰਿਆਂ, ਹੋਰ ਜਗ੍ਹਾ ਤੇ ਬਹੁਤ ਵੱਡੇ ਦਾਨ ਕਰਦੇ ਨੇ, ਕਰਨੇ ਵੀ ਚਾਹੀਦੇ ਹਨ। ਅਸੀਂ ਇਹ ਨਹੀਂ ਕਹਿੰਦੇ ਕਿ ਧਾਰਮਿਕ ਜਗ੍ਹਾ ਤੇ ਕੋਈ ਦਾਨ ਨਾ ਕਰੇ, ਪਰ ਜੋ ਸਾਡੇ ਗੁਰੂਆਂ ਪੀਰਾਂ ਨੇ ਕਿਹਾ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਜੇ ਤੁਸੀਂ ਆਪਣੇ ਹੱਕ ਸੱਚ ਦੀ ਕਮਾਈ ਦਾ ਦਸਵੰਧ ਕੱਢਣਾ, ਦਾਨ ਕਰਨਾ, ਤਾਂ ਕਿਸੇ ਐਸੇ ਪਰਿਵਾਰ ਨੂੰ, ਐਸੇ ਵਿਅਕਤੀ ਨੂੰ ਚੁਣੋ ਜੋ ਵਾਕਈ ਲੱਗਦਾ ਹੈ ਕਿ ਤੁਹਾਡੀ ਮਦਦ ਦੀ ਉਸ ਨੂੰ ਵੱਡੀ ਲੋੜ ਹੈ। ਮੈਂ ਗੱਲਾਂ ਇਸ ਕਰਕੇ ਕਰ ਰਿਹਾ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਅਮੀਪੁਰ ਚ ਪਹੁੰਚੇ ਹਾਂ। ਜਦੋਂ ਗੁਰਦਾਸਪੁਰ ਤੋਂ ਕਲਾਨੌਰ ਰੋਡ ਤੇ ਜਾਈਦਾ ਹੈ ਤਾਂ ਕਰੀਬ 12 ਤੋਂ 13 ਕਿਲੋਮੀਟਰ ਜਾਂਦਿਆਂ ਇਹ ਪਿੰਡ ਬਿਲਕੁਲ GT road ਦੇ ਉੱਪਰ ਆਉਂਦਾ ਹੈ। ਜਿਸ ਪਰਿਵਾਰ ਦੇ ਵਿੱਚ ਪਹੁੰਚੇ ਹਾਂ, ਪਰਿਵਾਰ ਦੇ ਹਾਲਾਤ ਤੁਹਾਨੂੰ ਵਿਖਾਉਂਦੇ ਹਾਂ। ਜੋ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਇਹ ਤਸਵੀਰਾਂ ਵੇਖ ਕੇ ਤੁਸੀਂ ਹੈਰਾਨ ਹੋਵੋਗੇ ਕਿ ਬੀਤੇ ਮਹੀਨੇ ਵਿੱਚ ਇੰਨੀ ਜ਼ਬਰਦਸਤ ਠੰਡ ਪਈ ਕਿ ਅਸੀਂ ਆਪਣੇ ਕਮਰਿਆਂ ਵਿੱਚ ਨਿੱਘੀਆਂ ਰਜਾਈਆਂ ਜਾਂ ਕਹੀਏ ਹੀਟਰ ਲਾ ਕੇ ਅੱਗ ਸੇਕਦੇ ਨਜ਼ਰ ਆਏ ਹਾਂ। ਪਰ ਇਸ ਪਰਿਵਾਰ ਨਾਲ ਮਿਲਾਣ ਜਾ ਰਹੇ ਹਾਂ, ਜਿੱਥੇ ਇੱਕ ਬਜ਼ੁਰਗ ਮਾਤਾ, ਉਮਰ ਮੇਰੇ ਖਿਆਲ ਨਾਲ ਕਰੀਬ 75 ਤੋਂ 80 ਸਾਲ ਹੋਏਗੀ, ਜੋ ਕਿ ਆਪਣੇ ਪੋਤਰੇ ਤੇ ਪੋਤਰੀਆਂ ਨਾਲ, ਆਪਣੀ ਨੂੰਹ ਨਾਲ ਕਰੀਬ 6 ਮੈਂਬਰ ਇਸ ਜਗ੍ਹਾ ਤੇ ਇਸ ਢਾਰੇ ਦੇ ਥੱਲੇ ਰਹਿੰਦੇ ਹਨ।
ਥੋੜਾ ਲਾਗੇ ਕਰਕੇ ਕੈਮਰਾ ਵਿਖਾਈਏ। ਇਹ ਉਹ ਬਿਸਤਰਾ ਹੈ ਜਿੱਥੇ ਦੱਸਿਆ ਜਾ ਰਿਹਾ ਹੈ ਪਰਿਵਾਰ ਵੱਲੋਂ ਕਿ ਕਰੀਬ ਤਿੰਨ ਮੈਂਬਰ ਇੱਕੋ ਬਿਸਤਰੇ ਤੇ ਪੈਂਦੇ ਹਨ। ਲਾਗੇ ਇੱਕ ਹੋਰ ਮੰਜਾ ਡਾਹਿਆ ਜਾਂਦਾ ਹੈ ਅਤੇ ਅਸੀਂ ਵੱਡੀਆਂ ਵੱਡੀਆਂ ਬਾਰੀਆਂ, ਚੰਗੇ ਚੰਗੇ ਘਰ, ਫਰਨੀਚਰ ਲਗਾਏ ਹਨ, ਚੰਗੀਆਂ ਬੂਹੇ ਬਾਰੀਆਂ ਲਗਾਈਆਂ ਹਨ, ਪਰ ਇਹਨਾਂ ਵੱਲੋਂ ਇਹ ਤਰਪਾਲ ਤਾਣ ਕੇ ਇਸ ਠੰਡ ਵਿੱਚ, ਇਸ ਮੀਂਹ ਵਿੱਚ ਆਪਣਾ ਗੁਜ਼ਾਰਾ ਕੀਤਾ ਜਾਂਦਾ ਹੈ। ਦੂਜੇ ਪਾਸੇ ਬਾਥਰੂਮ ਦੇ ਹਾਲਾਤ ਵਿਖਾਉਂਦੇ ਹਾਂ। ਅਸੀਂ ਆਪਣੇ ਬਾਥਰੂਮਾਂ ਦੇ ਵਿੱਚ ਜੇ ਮੈਂ ਗੱਲ ਕਰਾਂ ਤੇ ਮਹਿੰਗੀਆਂ ਮਹਿੰਗੀਆਂ ਟਾਈਲਾਂ ਲਗਾਈਆਂ ਹਨ। ਕੋਸ਼ਿਸ਼ ਕਰਦੇ ਹਾਂ ਕਿ ਬਾਥਰੂਮ ਜਿਹੜਾ ਹੈ ਵਧੀਆ ਹੋਣਾ ਚਾਹੀਦਾ ਹੈ, ਪਰ ਇਹ ਉਹ ਬਾਥਰੂਮ ਹੈ ਜਿੱਥੇ ਇਹ ਸਾਰਾ ਪਰਿਵਾਰ ਮੇਰੇ ਖਿਆਲ ਨਾਲ ਨਹਾਉਂਦਾ ਵੀ ਹੈ, ਪਾਣੀ ਵੀ ਪੀਂਦਾ ਹੈ ਤੇ ਹੋਰ ਬਾਕੀ ਸਾਰੇ ਕੰਮ ਇੱਥੇ ਕੀਤੇ ਜਾਂਦੇ ਹਨ। ਇਸ ਦਰਦ ਨੂੰ ਵਿਖਾਉਣਾ ਇਸ ਕਰਕੇ ਮੈਂ ਜ਼ਰੂਰੀ ਸਮਝਿਆ ਕਿਉਂਕਿ ਅਸੀਂ ਅੱਗੇ ਵੀ ਬਹੁਤ ਸਾਰੇ ਪਰਿਵਾਰਾਂ ਨੂੰ ਤੁਹਾਡੇ ਰੂਬਰੂ ਪੇਸ਼ ਕਰ ਚੁੱਕੇ ਹਾਂ। ਤੁਹਾਡੇ ਵੱਲੋਂ ਵੱਡੀ ਮਦਦ ਕੀਤੀ ਗਈ ਹੈ, ਚਾਹੇ NRI ਯਾਰ ਦੋਸਤ ਹੋਣ, ਸੱਜਣ ਮਿੱਤਰ ਹੋਣ, ਚਾਹੇ ਸਮਾਜ ਸੇਵੀ ਸੰਸਥਾਵਾਂ ਹੋਣ, ਚਾਹੇ ਹੋਰ ਲੋਕ ਜੋ ਗੁਪਤ ਸੇਵਾ ਕਰਦੇ ਹਨ, ਕਾਫੀ ਅੱਗੇ ਆਏ ਹਨ। ਆਓ ਹੁਣ ਮੈਂ ਗੱਲਬਾਤ ਕਰਾਉਣਾ ਉਸ ਮਾਤਾ ਨਾਲ। ਮਾਤਾ ਜੀ ਆਓ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਪਹੁੰਚੇ ਆ। ਮਾਤਾ ਜੀ, ਨਾਮ ਕੀ ਹੈ ਤੁਹਾਡਾ?
ਜੀਰਾ ਜੀ।
ਜੀਰਾ।
ਜੀਰਾ।
ਮਾਤਾ ਜੀ, ਪਹਿਲਾਂ ਦੱਸੀਏ, ਪਰਿਵਾਰ ਦੇ ਵਿੱਚ ਤੁਹਾਡਾ ਜਿਹੜਾ ਪਤੀ ਸੀ, ਸਾਨੂੰ ਪਤਾ ਲੱਗਾ ਕਿ ਉਹਨਾਂ ਦਾ ਦੇਹਾਂਤ ਹੋ ਗਿਆ। ਕਦੋਂ ਦੀ ਮੌਤ ਹੋਈ ਉਹਨਾਂ ਦੀ ਤੇ ਉਸ ਤੋਂ ਬਾਅਦ ਤੁਹਾਡੇ ਤੇ ਕੀ ਬੀਤੀ?
ਮੇਰੇ ਤੇ ਜੀ ਤਿੰਨ ਪੀੜ੍ਹੀਆਂ ਮੈਂ ਪਾਲੀਆਂ ਜੋ। ਐਦਾਂ ਹੀ ਆਪਣੀਆਂ ਗੋਹਾ ਸੁੱਟ ਸੁੱਟ ਮਿਹਨਤਾਂ ਕਰ ਕਰਕੇ ਬੜੀ ਵਕਤ ਮੈਂ ਬੜੇ ਵੇਖੇ। ਤੇ ਆ ਪੋਤਰੀਆਂ ਪੋਤਰੇ ਮੈਂ ਆਪਣੇ ਗਲ ਨਾਲ ਲਾ ਕੇ ਪਾਲੇ। ਕੋਈ ਰੋਟੀ ਤੋਂ ਵੀ ਸਾਂ ਸਾਂ, ਸਾਨੂੰ ਸਾਹ ਤੋਂ ਸਾਂ ਸਾਂ, ਮੰਜੀ ਤੋਂ ਹੀ ਵੇਖ ਲਓ ਤੁਹਾਡੇ ਸਾਹਮਣੇ ਸਭ ਕੁਝ ਇੱਥੇ ਰੱਖਿਆ। ਕੋਈ ਸਾਨੂੰ ਕਿਸੇ ਦੀ ਸਾਂਝ ਨਹੀਂ, ਕਿਸੇ ਦੀ ਰੱਬ ਤੋਂ ਤਾਂ ਸਾਂਝ ਨਹੀਂ, ਰੱਬ ਦੇਗਾ ਤੇ ਅਸੀਂ ਕਰਨੀ ਸਾਂਝ। ਸਾਨੂੰ ਕਿਸੇ ਦੀ ਸਾਂਝ ਨਹੀਂ, ਸਾਨੂੰ ਰੱਬ ਦੀ ਸਾਂਝ, ਤੁਹਾਨੂੰ ਤੁਹਾਡੀ ਸਾਂਝ। ਮੈਂ ਆਪਣੇ ਪੋਤਰੀਆਂ ਪਾਤਰੇ ਪਾਲਣ ਦੀ ਮਿਹਨਤ ਕਰ ਕਰ।
ਮਾਤਾ, ਕਿੰਨੇ ਪੋਤਰੇ ਤੇ ਕਿੰਨੀਆਂ ਪੋਤਰੀਆਂ?
ਦੋ ਪੋਤਰੇ ਤੇ ਚਾਰ ਪੋਤਰੀਆਂ, ਚਾਰ ਪੋਤਰੀਆਂ ਨੇ ਮੇਰੀਆਂ। ਤੇ ਐਸੇ ਤਰ੍ਹਾਂ ਦਾ ਤੁਹਾਡੇ ਸਾਹਮਣੇ ਢਾਰਾ ਜਿਹਦੇ ਵਿੱਚ ਮੈਂ ਗੁਜ਼ਾਰਾ ਕਰਨ ਡਈ ਆਂ ਬਹਿ ਕੇ, ਆਪਣੇ ਮੀਂਹ ਕਣੀਆਂ ਵੀ ਇਹਦੇ ਵਿੱਚ ਹੀ ਆਹ ਵੜਨਾ ਤੇ ਵਿੱਚ ਹੀ ਰਹਿਣਾ।
ਦੋ ਪੋਤਰੀਆਂ ਵਿਆਹਤੀਆਂ?
ਦੋ ਵਿਆਹਤੀਆਂ, ਤੇ ਦੋ ਵਿਆਹੁਣ ਵਾਲੀਆਂ ਨੇ। ਤੇ ਆਪਣੀ ਏਦਾਂ ਹੀ ਗੁਜ਼ਾਰਾ ਮੈਂ ਕਰਨ ਡਈ ਆਂ ਪੋਤਰੀਆਂ।
ਮਾਤਾ, ਸਭ ਤੋਂ ਪਹਿਲਾਂ ਮੈਂ ਢਾਰੇ ਦੀ ਗੱਲ ਕਰਾਂ, ਮੈਂ ਪਹਿਲਾਂ ਵੀ ਗੱਲ ਕੀਤੀ ਆ, ਬੀਤੇ ਮਹੀਨੇ 'ਚ ਠੰਡ ਇੰਨੀ ਪਈ ਆ ਕਿ ਲੋਕਾਂ ਨੇ ਕਾਰੋਬਾਰ ਤੇ ਵੀ ਜਾਣਾ ਛੱਡਤਾ, ਲੋਕੀ ਰਜਾਈਆਂ 'ਚ ਪਏ ਰਹੇ, ਆਪਣੇ ਕਮਰਿਆਂ 'ਚ ਪਏ ਰਹੇ, ਹੀਟਰਾਂ ਲਾਗੇ ਰਹੇ ਲੋਕੀ। ਤੁਸੀਂ ਇਸ ਜਿਹੜਾ ਢਾਰਾ ਮੈਂ ਪੰਜਾਬੀ 'ਚ ਕਹਿ ਰਿਹਾ, ਕਹਿਣਾ ਨਹੀਂ ਚਾਹੀਦਾ, ਉਹ ਦਰਦ ਬਿਆਨ ਹੁੰਦਾ, ਇਹ ਢਾਰਾ ਹੀ ਆ ਜਿੱਥੇ ਜਾਨਵਰ ਵੀ ਨਹੀਂ ਰਹਿੰਦੇ। ਤੁਸੀਂ ਇੱਥੇ ਸੌਂਦੇ ਕਿੱਦਾਂ ਹੋ?
ਅਸੀਂ ਇਸੇ ਤਰ੍ਹਾਂ ਚਾਰ ਚਾਰ ਜੀ ਹੋ ਕੇ ਸੌਂਦੇ ਆਂ। ਚਾਰ ਜੀ, ਦੋ ਨਿਆਣੇ, ਚਾਰ ਮੈਂ, ਦੋ ਉਹਦੀ ਮਾਂ ਪਾਉਂਦੀ, ਤਿੰਨ ਤੇ ਦੋ ਤਿੰਨ ਨਿਆਣੇ ਮੈਂ ਆਪਣੀ, ਦੋ ਮੰਜੀਆਂ ਤੇ ਅਸੀਂ ਪਾਉਂਦੇ ਆਂ। ਆਹ ਵਾਲਾ ਮੰਜੀਆਂ ਵੀ ਸਾਡੀਆਂ ਵੇਖ ਲਓ ਤੁਸੀਂ।
ਮਾਤਾ, ਜਿੱਦਾਂ ਤੂੰ ਘਰ ਦਾ ਕੰਮ ਕਰਦੀ ਆ ਜਾਂ ਨੂੰਹ ਕੰਮ ਕਰਦੀ ਕਿਤੇ, ਕਿੰਨੇ ਕੁ ਪੈਸੇ ਬਣ ਜਾਂਦੇ?
ਕੱਖ ਵੀ ਨਹੀਂ ਪੈਸੇ, ਕੋਈ ਮਹੀਨੇ ਬਾਅਦ ਹੀ ਦਿੰਦੇ ਆ ਜੀ। ਤੇ ਏਦਾਂ ਪਿੰਡ ਚ ਅਸੀਂ ਗੋਹਾ ਕੂੜਾ ਰੱਖਿਆ ਜੀ, ਅਸੀਂ ਆਪਣੀ ਮਿਹਨਤ ਕਰਕੇ ਖਾਣ ਦੀ, ਉਹ ਵੀ ਹੁਣ ਕਰਕੇ ਸ਼ਹਿਰੋਂ ਆਈ ਆ, ਕਿਤੇ ਲੀੜਾ ਪੋਚਾ ਫੇਰ ਕੇ। ਤੇ ਅਸੀਂ ਪਿੰਡ ਚ ਕੰਮ ਗੋਹਾ ਕੂੜਾ ਰੱਖਿਆ ਵਾ, ਉਹ ਪਾਲ ਕੇ ਤੇ ਬੱਚੇ ਪਾਲਣ ਡਏ।
ਮਾਤਾ ਜੀ, ਜਿਹੜਾ ਤੁਸੀਂ ਚੌਂਕਾ ਬਣਾਇਆ, ਚੌਂਕਾ ਵੀ ਲੋਕੀ ਵਧੀਆ ਵਧੀਆ ਬਣਾਉਂਦੇ ਆ, ਚੁੱਲ੍ਹਾ ਚਲੋ ਇੱਕ ਪਿਆ। ਇੱਥੇ ਜਦੋਂ ਰੋਟੀ ਪਾਣੀ ਬਣਾਉਂਦੇ ਹੋ, ਜਦੋਂ ਬਰਸਾਤ ਆਉਂਦੀ, ਕਿਤੇ ਮੀਂਹ ਪੈਂਦਾ ਹੈ, ਪਾਣੀ ਪੈਂਦਾ ਹੈ, ਪਰ ਉਦੋਂ ਰੋਟੀ ਪਾਣੀ ਕਿੱਦਾਂ ਬਣਾਉਂਦੇ ਹੋ?
ਐਸੇ ਤਰ੍ਹਾਂ ਜੋ ਵੇਖ ਲਓ, ਰੋਟੀ ਪਾਣੀ ਦਾ ਵੀ ਐਸੇ ਤਰ੍ਹਾਂ ਗੈਸ ਦੇ ਉੱਤੇ ਮਾੜੀ ਚੰਗੀ ਖਾ ਲਈ ਆ, ਨਹੀਂ ਤੇ ਏਦਾਂ ਹੀ ਬਹਿ ਰਹਿੰਦੇ। ਏਦਾਂ ਹੀ ਮੈਂ ਝਾੜੀਆਂ ਦੇ ਵਿੱਚ ਕਈ ਪੱਕਦੀ ਆ, ਕਈ ਵਾਰ ਨਹੀਂ ਵੀ ਪੱਕਦੀ।
ਮਾਤਾ, ਚਾਰ ਦੀਵਾਰੀ ਦਿਖਣ ਡਈ ਆ ਤੁਹਾਡੇ ਇਸ ਘਰ ਦੀ, ਕੰਧਾਂ ਦਿਖਦੀਆਂ। ਜਦੋਂ ਇੱਥੇ ਮਕਾਨ ਹੁੰਦਾ ਸੀ, ਮਕਾਨ ਦੀ ਛੱਤ ਡਿੱਗੀ ਕਦੋਂ ਆ?
ਇਹ ਡਿੱਗੀ ਜੀ ਹੜ੍ਹਾਂ ਦੇ ਵਿੱਚ ਡਾਪੇ ਡਿੱਗ ਪਈ।
ਪਿੱਛੇ ਹੜ੍ਹ ਜਦੋਂ ਆਏ?
ਹਾਂ, ਪਿੱਛੇ ਹੜ੍ਹ ਆਏ, ਉਦੋਂ ਦੀ ਡਿੱਗੀ ਛੱਤ। ਤੇ ਕਿਸੇ ਨੇ ਕੋਸ਼ਟ ਨਹੀਂ ਕੀਤੀ। ਹੁਣ ਚਲੋ ਉਹਨਾਂ ਵਿਚਾਰੇ ਮੁੰਡਿਆਂ ਨੇ ਸਾਨੂੰ ਪਾ ਕੇ ਦਿੱਤੇ ਆ ਕੋਠੇ। ਹੁਣ ਛੱਤ
ਕੋਠੇ ਵੀ ਨਹੀਂ ਪਾਏ, ਕੈਮਰਾ ਵਿਖਾਏਗਾ, ਕੱਲੀਆਂ ਚਾਰ ਦੀਵਾਰੀਆਂ ਖੜੀਆਂ ਕੀਤੀਆਂ।
ਹਾਂ, ਚਾਰ ਦੀਵਾਰੀਆਂ ਖੜੀਆਂ ਕੀਤੀਆਂ ਜੋ। ਤੇ ਉਹ ਮੁੜ ਕੇ ਹੁਣ ਛੱਤ ਜੇ ਤੁਸੀਂ ਪਾਓਗੇ ਤੇ ਪਾਓਗੇ, ਮੇਰੀ ਛੱਤ ਤੁਸਾਂ ਹੀ ਪਾ ਕੇ।
ਨਹੀਂ, ਪਾਉਣ ਵਾਲਾ ਚਲੋ ਵਾਹਿਗੁਰੂ ਆ, ਖੁਦਾ ਵਾ। ਯਕੀਨ ਰੱਖਦੇ ਹੋ ਖੁਦਾ ਤੇ?
ਯਕੀਨ ਹੈ। ਚਰਚ ਜਾਂਦੇ ਅਸੀਂ, ਚਰਚ ਵਾਲੇ ਅਸੀਂ ਜਾਂਦੇ ਚਰਚ ਆ ਵੇਲੇ ਸੋਮਵਾਰ।
ਯਕੀਨ ਰੱਖਦੇ ਹੋ ਖੁਦਾ ਤੇ?
ਯਕੀਨ ਤੇ ਰੱਖਿਆ।
ਖੁਦਾ ਹੀ ਆਏਗਾ।
ਖੁਦਾ ਹੀ ਸਾਡੇ ਘਰ ਆਇਆ, ਤੁਸੀਂ ਖੁਦਾ ਤੁਰ ਕੇ, ਤੁਸੀਂ ਅੱਜ ਨਾ ਆਉਣਾ, ਉਹ ਵੀ ਖੁਦਾ ਤੁਰ ਕੇ ਆਉਣਾ। ਉਹ ਵੀ ਸਾਡੇ ਰੱਬ ਦੇ ਦਾਸ ਵਾ, ਜਿੰਨਾ ਆਉਣਾ।
ਵੇਖੋ, ਗਰੀਬੀ ਦਾਅਵਾ ਤੇ ਮੈਂ ਇੱਕ ਗੱਲ ਕਹਿ ਸਕਦਾ, ਪਰ ਜਿਹੜੀ ਪੋਜ਼ਿਟਿਵ ਚੀਜ਼ ਮੈਂ ਹਰ ਜਗ੍ਹਾ ਤੇ ਕਹਿੰਦਾ, ਬਹੁਤ ਸਾਰੇ ਲੋਕਾਂ ਨੂੰ ਉਸ ਵਾਹਿਗੁਰੂ, ਉਸ ਖੁਦਾ ਤੇ, ਆਪਣੇ ਖੁਦਾ ਤੇ ਯਕੀਨ ਹੈ। ਇਹ ਯਕੀਨ ਹੀ ਉਹਨਾਂ ਨੂੰ ਪਾਰ ਉਤਾਰਾ ਕਰਦਾ ਤੇ ਸਾਨੂੰ ਵੀ ਯਕੀਨ ਹੈ ਕਿ ਕੋਈ ਨਾ ਕੋਈ ਸੱਜਣ ਮਿੱਤਰ ਇਸ ਪਰਿਵਾਰ ਦੀ ਵੀ ਸਾਰ ਲੈਣ ਵਾਸਤੇ ਜ਼ਰੂਰ ਪਹੁੰਚੇਗਾ। ਮੈਂ ਗੱਲ ਥੋੜ੍ਹੀ ਚੌਂਕੇ ਦੀ ਕਰਦਾ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਚੌਂਕਾ ਵਿਖਾ ਦਈਏ, ਕਿਉਂਕਿ ਅਕਸਰ ਸਾਡੀਆਂ ਰਸੋਈਆਂ ਦੇ ਵਿੱਚ ਵੀ ਮਹਿੰਗਾ ਮਹਿੰਗਾ ਪੱਥਰ ਲੱਗਾ ਹੁੰਦਾ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹਰ ਇੱਕ ਡੱਬਾ, ਹਰੇਕ ਚੀਜ਼ ਜਿਹੜੀ ਹੈ ਵਧੀਆ ਤਰੀਕੇ ਨਾਲ ਸਜਾਵਟ 'ਚ ਰੱਖੀ ਜਾਏ। ਪਰ ਇਹ ਉਹ ਚੌਂਕਾ ਮਿੱਤਰੋ, ਚੁੱਲ੍ਹਾ ਪਿਆ ਹੈ, ਚੁੱਲ੍ਹੇ ਉੱਪਰ ਕੁਝ ਸ਼ਾਮ ਵਾਸਤੇ ਸ਼ਾਇਦ ਸਬਜ਼ੀ ਬਣੀ ਹੈ। ਇੱਧਰ ਮੈਂ ਵੇਖ ਰਿਹਾ, ਥੋੜ੍ਹਾ ਕਲੋਜ਼ ਕਰਕੇ ਵਿਖਾਈਏ, ਚੌਲ ਪਏ ਨੇ ਇੱਕ ਪਰਾਤ ਦੇ ਵਿੱਚ, ਕੁਝ ਆਟਾ ਡਰੰਮੀ ਵਿੱਚ ਪਿਆ ਹੈ, ਛੋਟੇ ਛੋਟੇ ਡੱਬੇ ਪਏ ਨੇ। ਕਹਿਣ ਦਾ ਮਤਲਬ ਹੈ ਕਿ ਜਿਸ ਭੋਜਨ ਨੂੰ ਤਿਆਰ ਕਰਨ ਵਾਸਤੇ ਅਸੀਂ ਪਤਾ ਨਹੀਂ ਕਿੰਨੀ ਕੁ ਸੁੱਚ ਵਰਤਦੇ ਹਾਂ, ਕਿੰਨੀ ਸਫਾਈ ਵਰਤਦੇ ਹਾਂ, ਮਹਿੰਗੀਆਂ ਮਹਿੰਗੀਆਂ ਰਸੋਈਆਂ ਬਣਾਈਆਂ, ਇਹ ਪਰਿਵਾਰ ਇਸ ਛੋਟੀ ਜਿਹੀ ਆਪਣੇ ਚੌਂਕੇ ਦੇ ਵਿੱਚ ਹੀ ਇਹ ਚੀਜ਼ਾਂ ਬਣਾਉਂਦਾ ਤੇ ਭੋਜਨ ਖਾਂਦਾ। ਤੇ ਮਾਤਾ ਕਹਿੰਦੀ ਜਦੋਂ ਕਿਤੇ ਮੀਂਹ ਪੈਂਦਾ ਤੇ ਮੀਂਹ ਵਿੱਚ ਕਈ ਵਾਰ ਨਾਗਾ ਵੀ ਪੈ ਜਾਂਦਾ ਕਿ ਜੇ ਚੁੱਲ੍ਹਾ ਨਾ ਇੱਥੇ ਬਲਦਾ ਹੋਵੇ, ਜ਼ਿਆਦਾ ਝੰਬ ਆਉਂਦੀ ਹੈ ਜਿਹਨੂੰ ਪੰਜਾਬੀ 'ਚ ਕਹਿੰਦੇ ਆ, ਜਾਂ ਬਾਰਿਸ਼ ਹੁੰਦੀ ਹੈ, ਉਦੋਂ ਨਾਗਾ ਵੀ ਪੈ ਜਾਂਦਾ, ਜਾਂ ਬਹਿ ਕੇ ਵੀ ਦਿਨ ਕੱਟ ਲਈਦੇ ਆ, ਬਹਿ ਕੇ ਵੀ ਰਾਤ ਕੱਟ ਲਈਦੀ ਹੈ। ਤਾਂ ਆਓ ਮੈਂ ਉਹ ਥੋੜ੍ਹੀਆਂ ਹੁਣ ਚਾਰ ਦੀਵਾਰੀਆਂ ਵਿਖਾ ਦਾਂ। ਇਹ ਵੀ ਇੱਕ ਚੰਗੀ ਗੱਲ ਹੈ ਕਿ ਪਿੰਡ ਦੇ ਕੁਝ ਲੋਕਾਂ ਵੱਲੋਂ, ਔਰ ਇੱਕ ਦੱਸਿਆ ਜਾ ਰਿਹਾ ਹੈ ਕਿ ਪਾਸਟਰ ਨੇ ਸ਼ਾਇਦ ਉਹ ਧਾਰੀਵਾਲ ਤੋਂ ਬਿਲੋਂਗ ਕਰਦੇ ਨੇ, ਉਹਨਾਂ ਵੱਲੋਂ ਇਹ ਚਾਰ ਦੀਵਾਰੀ ਇਹਨਾਂ ਨੂੰ ਜ਼ਰੂਰ ਤਿਆਰ ਕਰਕੇ ਦਿੱਤੀ ਗਈ ਹੈ, ਪਰ ਅਜੇ ਵੀ ਉਹਦੇ ਉੱਪਰ ਕੋਈ ਛੱਤ ਨਹੀਂ ਤੇ ਛੱਤ ਤੋਂ ਬਿਨਾਂ ਚਾਰ ਦੀਵਾਰੀ ਕਿਸੇ ਕੰਮ ਦੀ ਨਹੀਂ ਹੈ। ਅੰਦਰ ਕੁਝ ਬਿਸਤਰੇ ਪਏ ਆ, ਉਹ ਵੀ ਤੁਹਾਨੂੰ ਸ਼ਾਰਟ ਵਿੱਚ ਵਿੱਚ ਵਿਖਾਈ ਜਾਵਾਂਗੇ। ਉਹ ਬਰਸਾਤ 'ਚ ਭਿੱਜਦੇ ਵੀ ਹੋਣਗੇ, ਜਦੋਂ ਧੁੰਦ ਪੈਂਦੀ ਹੈ, ਤਰੇਲ ਪੈਂਦੀ ਹੈ, ਉਹਦੇ ਵਿੱਚ ਖਰਾਬ ਵੀ ਹੁੰਦੇ ਹੋਣਗੇ। ਕੁੱਲ ਮਿਲਾ ਕੇ ਜੋ ਇਸ ਮਕਾਨ ਦੀ ਹਾਲਾਤ ਨੇ, ਕਿਸੇ ਵੀ ਪ੍ਰਕਾਰ ਦੇ ਰਹਿਣ ਦੇ ਯੋਗ ਨਹੀਂ ਹੈ। ਤੇ ਪਰਿਵਾਰ ਦੀ ਇੱਕੋ ਇੱਕ ਮੰਗ ਹੈ, ਇਸ ਬਜ਼ੁਰਗ ਮਾਤਾ ਦੀ ਇੱਕੋ ਇੱਕ ਮੰਗ ਹੈ, ਕੋਈ ਵੱਡੀ ਮੰਗ ਨਹੀਂ, ਕਿ ਸਾਨੂੰ ਸਿਰ ਦੀ ਛੱਤ ਚਾਹੀਦੀ ਹੈ, ਕਿਉਂਕਿ ਪੋਤਰੀਆਂ ਜਵਾਨ ਹੋ ਚੁੱਕੀਆਂ ਹਨ। ਤੁਹਾਨੂੰ ਪਤਾ ਹੈ ਕਿ ਧੀਆਂ ਨੂੰ ਕਿਸ ਹਿਫਾਜ਼ਤ ਨਾਲ ਰੱਖਿਆ ਜਾਂਦਾ ਹੈ। ਇਹ ਮਾਤਾ ਦਾ ਸਿਰਫ ਇੱਕੋ ਇੱਕ ਤਰਲਾ ਸਾਰਿਆਂ ਦੇ ਅੱਗੇ ਇਹੀ ਹੈ ਕਿ ਇੱਕ ਛੱਤ ਹੋਣੀ ਚਾਹੀਦੀ ਹੈ ਤਾਂ ਕਿ ਮੈਂ ਆਪਣੇ ਪਰਿਵਾਰ ਨੂੰ ਉਹਦੇ ਥੱਲੇ ਪਾਲ ਪੋਸ ਸਕਾਂ, ਪੋਤਰੀਆਂ ਬਗਾਨੇ ਘਰ ਜਾਣ ਤੇ ਪੋਤਰੇ ਗਾਂਹ ਭਵਿੱਖ ਵਿੱਚ ਆਪਣੀ ਕੋਈ ਜ਼ਿੰਮੇਵਾਰੀ ਨਿਭਾਉਣ। ਸਾਡੇ ਵੱਲੋਂ ਵੀ ਇਹੀ ਬੇਨਤੀ ਹੈ, ਪਰਿਵਾਰ ਦਾ ਫੋਨ ਨੰਬਰ ਜ਼ਰੂਰ ਫਲੈਸ਼ ਕਰਾਂਗੇ। ਮੇਰੇ ਖਿਆਲ ਨਾਲ ਮਾਤਾ ਕੋਲੋਂ ਫੋਨ ਨੰਬਰ ਬੋਲਿਆ ਨਹੀਂ ਜਾਏਗਾ, ਅਸੀਂ ਫਲੈਸ਼ ਕਰਾਂਗੇ। ਆਓ ਹੁਣ ਉਸ ਫਰਿਸ਼ਤੇ ਨਾਲ ਮਿਲਾਉਣ ਜਾ ਰਹੇ ਹਾਂ। ਮੈਂ ਅਕਸਰ ਆਪਣੀ ਵੀਡੀਓ 'ਚ ਕਹਿਣਾ ਹੁੰਨਾ ਕਿ ਜਿਹੜਾ ਕਿਸੇ ਦਾ ਦਰਦ ਪਹਿਚਾਣਦਾ ਹੈ, ਉਹ ਕਿਸੇ ਫਰਿਸ਼ਤੇ ਤੋਂ ਘੱਟ ਨਹੀਂ ਇਸ ਕਲਯੁਗ ਦੇ ਸਮੇਂ 'ਚ। ਜਿਨ੍ਹਾਂ ਨੇ ਸਾਨੂੰ ਇੱਥੇ ਲੈ ਕੇ ਆਏ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ, ਕਿੱਥੋਂ ਬਿਲੋਂਗ ਕਰਦੇ ਹੋ?
ਮੇਰਾ ਨਾਮ ਪਾਸਟਰ ਨਰਿੰਦਰ ਪਾਲ ਹੈ ਜੀ, ਮੈਂ ਬਟਾਲੇ ਸ਼ਹਿਰ ਤੋਂ ਰਹਿਣ ਵਾਲਾ ਵਾਂ। ਤੇ ਮੈਂ ਜਦੋਂ ਆਇਆ ਤੇ ਸਾਡੇ ਕਲੀਸਿਆ ਵਿੱਚੋਂ ਵੀ, ਰਿਸ਼ਤੇਦਾਰਾਂ ਵਿੱਚੋਂ ਭੈਣਾਂ ਭਰਾ ਨੇ ਸਾਡੇ, ਤੇ ਜਦੋਂ ਮੈਂ ਇੱਥੇ ਆਇਆ ਤੇ ਜਦੋਂ ਮੈਂ ਆਣ ਕੇ ਇਹ ਚੀਜ਼ਾਂ ਦੇਖੀਆਂ ਤੇ ਮੇਰਾ ਦਿਲ ਟੁੱਟ ਕੇ ਚਕਨਾ ਚੂਰ ਹੋ ਗਿਆ ਕਿ ਲੋਕ ਅੱਜ ਕਿਸ ਤਰੀਕੇ ਨਾਲ ਵਧੀਆ ਵਧੀਆ ਆਲੀਸ਼ਾਨ ਘਰਾਂ ਵਿੱਚ ਰਹਿ ਰਹੇ ਆ। ਤੇ ਮੈਂ ਜਦੋਂ ਦੇਖਿਆ ਆਣ ਕੇ ਤੇ ਆਹ ਕੁਛ ਵੀ ਨਹੀਂ ਸੀ ਸਿਸਟਮ ਹੈਗਾ ਇਹਨਾਂ ਦਾ, ਤੇ ਛੱਤਾਂ ਵੀ ਇਹਦੀਆਂ ਡਿੱਗੀਆਂ ਪਈਆਂ ਸੀ ਪਾਣੀ ਦੇ ਵਿੱਚ। ਉਸ ਤੋਂ ਬਾਅਦ ਮੈਂ ਜਦੋਂ ਆਇਆ ਤੇ ਕਿਸੇ ਪਿੰਡ ਵਿੱਚੋਂ ਕੋਈ ਪਾਸਟਰ ਜੀ ਹੈਗੇ ਨੇ ਇੱਥੇ ਲਾਗੇ ਨੇ, ਉਹਨਾਂ ਨੇ ਕੁਝ ਇਹਨਾਂ ਦੀ ਹੈਲਪ ਕੀਤੀ, ਕੁਝ ਪਿੰਡ ਵਾਲੇ ਕੋਈ ਭੈਣਾਂ ਭਰਾਵਾਂ ਨੇ ਕੁਝ ਥੋੜ੍ਹੀ ਹੈਲਪ ਕੀਤੀ ਕਿ ਜਿਹਦੇ ਕਾਰਨ ਆਹ ਥੋੜ੍ਹੀਆਂ ਦੀਵਾਰਾਂ ਉੱਪਰ ਨੂੰ ਹੋਈਆਂ ਨੇ। ਉਸ ਤੋਂ ਬਾਅਦ ਜਦੋਂ ਮੈਂ ਸਰਦੀ ਚ ਆਣ ਕੇ ਵੇਖਿਆ ਤੇ ਮੈਂ ਇਹਨਾਂ ਨੂੰ ਦੇਖਿਆ ਵੀ ਤੁਹਾਡਾ ਕੋਈ ਕਿੱਦਾਂ ਰਹਿੰਦੇ ਤੁਸੀਂ? ਕਹਿੰਦੇ ਅਸੀਂ ਢਾਰੇ ਵਿੱਚ ਰਹਿੰਦੇ, ਬੜੀ ਮੁਸ਼ਕਲ।
ਪਾਸਟਰ ਜੀ, ਢਾਰੇ ਤੋਂ ਗੱਲ ਯਾਦ ਆਈ ਹੈ, ਢਾਰਾ ਮੈਂ ਫੇਰ ਇੱਕ ਵਾਰੀ ਕਹਾਂਗਾ ਕੈਮਰਾਮੈਨ ਨੂੰ ਵਿਖਾਈਏ। ਜੇ ਅਸੀਂ ਕਹੀਏ ਪੰਜਾਬੀ 'ਚ ਕਹਿਣਾ ਨਹੀਂ ਚਾਹੀਦਾ, ਸਾਡੇ ਪਸ਼ੂ ਵੀ ਇਹਨਾਂ ਚੋਂ ਚੰਗੀਆਂ ਜਗ੍ਹਾ ਤੇ ਰਹਿੰਦੇ ਆ। ਜੀ। ਇਸ ਢਾਰੇ ਵਿੱਚ ਜੋ ਮਾਤਾ ਕਹਿ ਰਹੀ ਹੈ ਕਿ 6-7 ਜੀ ਪੈਂਦੇ ਆ, ਬਰਸਾਤ ਹੋਵੇ, ਠੰਡ ਹੋਵੇ, ਪਿੱਛੇ ਜਿਹੇ ਧੁੰਦ 10-10 ਦਿਨ ਲੱਥੀ ਨਹੀਂ ਹੈ। ਜੀ। ਲੋਕੀ ਆਪਣੀਆਂ ਕੋਠੀਆਂ ਚੋਂ, ਆਪਣੇ ਘਰਾਂ ਚੋਂ ਹੀਟਰਾਂ ਅੱਗੋਂ ਹਟੇ ਨਹੀਂ। ਤੇ ਕਿਸ ਤਰੀਕੇ ਨਾਲ ਕੀ ਇਮੈਜਿਨ ਕਰ ਸਕਦੇ ਆਪਾਂ?
ਮੈਨੂੰ ਬਹੁਤ ਜ਼ਿਆਦਾ ਦੁੱਖ ਪ੍ਰਗਟ ਕਰਦੇ ਇਸ ਚੀਜ਼ ਦੇ ਲਈ ਕਿ ਜਦੋਂ ਮਤਲਬ ਇਹ ਸਰਦੀ ਦੇ ਵਿੱਚ ਬਾਰਿਸ਼ਾਂ ਹੋਣੀਆਂ ਹੋਈਆਂ, ਪਿੱਛੇ ਜੇ ਬੜੀਆਂ ਬਾਰਿਸ਼ਾਂ ਹੋਈਆਂ ਪਿਛਲੇ ਮਹੀਨੇ, ਜਿਹੜਾ ਆਪਣਾ ਇਹ ਜਨਵਰੀ ਦੇ ਮਹੀਨੇ 'ਚ ਕਾਫੀ ਬਾਰਿਸ਼ਾਂ ਵੀ ਹੋਈਆਂ, ਬੜੀ ਮੁਸ਼ਕਲ ਸੀ। ਤੇ ਮੇਰੇ ਦਿਲ ਦੇ ਅੰਦਰ ਆਉਂਦਾ ਸੀ ਕਿ ਮੈਂ ਚਾਹੁੰਦਾ ਸੀ ਕਿ ਇਸ ਪਰਿਵਾਰ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਹੈਲਪ ਕੀਤੀ ਜਾਵੇ, ਕਿ ਜਿੱਦਾਂ ਕੋਈ ਮਿਨਿਸਟਰੀ ਵਾਲੇ ਖੜੇ ਹੋ ਜਾਣ, ਕੋਈ ਹੋਰ ਜਿਹੜੇ ਭੈਣ ਭਰਾ ਜਿਹੜੇ ਬਾਹਰਲੇ ਦੇਸ਼ਾਂ ਵਿੱਚ ਕੋਈ ਖੜੇ ਹੋ ਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਤਾਂ ਕਿ ਇਹਨਾਂ ਜਿਹੜਾ ਘਰ ਮਕਾਨ ਜਿਹੜਾ ਬਣ ਜਾਵੇ ਤੇ ਇਹ ਜਿਹੜਾ ਪਰਿਵਾਰ ਅੱਛੇ ਤਰੀਕੇ ਨਾਲ ਆਪਣਾ ਜਿਹੜਾ ਜ਼ਿੰਦਗੀ ਜੀਵਨ ਬਸਰ ਕਰ ਸਕਣ। ਇਹਨਾਂ ਦੀ ਚਾਰ ਪੋਤਰੀਆਂ ਨੇ ਤੇ ਦੋ ਪੋਤਰੇ ਨੇ, ਨੂੰਹ ਆ ਨਾਲ ਇਹਨਾਂ ਦੀ, ਤੇ ਬੜੀ ਮੁਸ਼ਕਲ ਹੈਗੀ। ਤੇ ਮੇਰੇ ਦਿਲ ਦੇ ਅੰਦਰ ਇੱਕ ਇਹ ਦਰਦ ਹੈ ਕਿ ਇਸ ਪਰਿਵਾਰ ਦੇ ਲਈ ਕੁਛ ਨਾ ਕੁਛ ਕੀਤਾ ਜਾਵੇ ਕਿ ਜਿਹਦੇ ਕਾਰਨ ਇਹ ਘਰ ਜਿਹੜਾ ਬਣ ਕੇ ਤੇ ਪਰਿਵਾਰ ਅੱਛੇ ਤਰੀਕੇ ਨਾਲ ਰਹਿ ਸਕਣ।
ਆਓ ਜੀ, ਇਹਨਾਂ ਦੀ ਨੂੰਹ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਜੀ?
ਸੁਨੀਤਾ।
ਸੁਨੀਤਾ ਜੀ, ਕਿਸ ਤਰ੍ਹਾਂ ਦਾ ਜੀਵਨ ਬਤੀਤ ਕਰ ਰਹੇ ਹੋ ਤੁਸੀਂ? ਹੁਣ ਕੰਮ ਤੋਂ ਵੀ ਆਏ ਹੋ, ਕਰਨਾ ਹੀ ਪੈਂਦਾ ਹੈ, ਚਾਹੇ ਮੀਂਹ ਆਵੇ, ਹਨੇਰੀ ਆਵੇ। ਜਦੋਂ ਬੱਚੇ ਤੁਹਾਡੇ ਵੀ ਹਸਬੈਂਡ ਜਿਹੜੇ ਆ, ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ, ਕਿਸ ਤਰ੍ਹਾਂ ਜੀਵਨ ਬਤੀਤ ਕਰਦੇ ਹੋ ਤੇ ਕੀ ਦਿਲ ਤੇ ਬੀਤਦਾ ਜਦੋਂ ਦਿਨ ਤਿਉਹਾਰ ਆਉਂਦੇ ਆ, ਬੱਚੇ ਲੱਖਾਂ ਰੁਪਏ ਖਰਚ ਦਿੰਦੇ ਆ, ਤੁਹਾਡੇ ਬੱਚੇ ਕੋਈ ਨਾ ਕੋਈ ਮੰਗਦੇ ਹੋਣਗੇ, ਉਹਨਾਂ ਦੇ ਵੀ ਚਾਅ ਹੋਣਗੇ, ਫਿਰ ਕਿੱਦਾਂ ਮਾਂ ਦੇ ਦਿਲ ਤੇ ਮਹਿਸੂਸ ਹੁੰਦਾ?
ਇਹ ਤਾਂ ਗੱਲ ਹੈ ਪਰ ਬੜੀ ਮੁਸ਼ਕਲ ਹੈ, ਨਿਆਣੇ ਸਾਰੇ ਮੰਗਦੇ, ਨਿਆਣਿਆਂ ਵੱਲ ਵੇਖ ਵੇਖ ਕੇ ਕਹਿੰਦੇ ਸਾਡੀਆਂ ਰੀਝਾਂ ਵੀ ਹੋਏ, ਕੋਈ ਮਾਂ ਪਿਓ ਲਾਉਣ ਵਾਲਾ ਵਧੀਆ ਜਿਹਾ ਜਿਹੜੇ।
ਲਓ ਜੀ, ਭੈਣ ਦਾ ਜੋ ਦਰਦ ਹੈ, ਉਹਦੀਆਂ ਅੱਖਾਂ ਬਿਆਨ ਕਰ ਰਹੀਆਂ, ਪਰ ਅਸੀਂ ਇਹੀ ਚਾਹੁੰਦੇ ਹਾਂ ਕਿ ਅਸੀਂ ਬਹੁਤ ਜ਼ਿਆਦਾ ਮਦਦ ਕਰਦੇ ਹਾਂ। ਮੈਂ ਪਹਿਲਾਂ ਵੀ ਗੱਲ ਕੀਤੀ, ਕਰਨੀ ਵੀ ਚਾਹੀਦੀ ਹੈ, ਚਾਹੇ ਕਿਸੇ ਧਾਰਮਿਕ ਜਗ੍ਹਾ ਤੇ ਤੁਸੀਂ ਦਾਨ ਵੱਡੇ ਵੱਡੇ ਕਰੋ, ਉਹ ਵੀ ਸਾਡੇ ਗੁਰੂ ਕਹਿੰਦੇ ਕਿ ਜ਼ਰੂਰ ਕਰੋ, ਪਰ ਤੁਹਾਡਾ ਅਸਲੀ ਦਾਨ ਮਿੱਤਰੋ ਇੱਥੇ ਲੱਗਾ। ਭੈਣ ਜੀ, ਫਿਰ ਕਿੱਥੇ ਜਾਂਦੇ ਹੋ ਕੰਮ ਕਰਨ?
ਮੈਂ ਸ਼ਹਿਰ ਜਾਂਦੀ, ਜੋ ਕਿਸੇ ਨੇ ਲਵਾਇਆ, ਕਹਿੰਦੇ ਤੁਸੀਂ ਸ਼ਹਿਰ ਜਾਇਆ ਕਰੋ ਤੁਹਾਡੀ।
ਕਿਹੜੇ ਸ਼ਹਿਰ?
ਗੁਰਦਾਸਪੁਰ ਚ।
ਕਿੰਨੇ ਕੁ ਪੈਸੇ ਮਿਲ ਜਾਂਦੇ ਭੈਣ ਨੂੰ?
ਪੈਸੇ ਕੁੱਖ ਨਹੀਂ, ਪੰਜ ਸਾਰਾ ਦਿੰਦੇ ਆ।
5000, ਉਹ ਚੋਂ ਕਿਰਾਇਆ ਵੀ ਲੱਗਦਾ ਹੁਣ ਜੀ?
ਹਾਂਜੀ, ਰੋਜ਼ ਦਾ 20 ਰੁਪਏ ਕਿਰਾਇਆ।
40 ਰੁਪਏ ਉਹ ਚਲ ਗਏ।
ਹਾਂਜੀ।
ਤੇ ਫਿਰ ਬੱਚਿਆਂ ਵਾਸਤੇ ਕਿੱਦਾਂ ਕਰਦੇ ਹੋ?
ਬੱਚਿਆਂ ਵਾਸਤੇ ਕੋਹ ਕਿਸੇ ਵੇਲੇ ਦੇ ਦਿੰਦੀ ਉਹ ਸਬਜ਼ੀ ਸੁਬਜੀ, ਕਿਸੇ ਵੇਲੇ ਚੌਲ ਜੇ ਦੇ ਦਿੰਦੀ ਵੀ ਜਾ ਕੇ ਖਵਾ ਲਈ, ਤਾਂ ਕਰਕੇ।
ਭੈਣ ਮੇਰੀ, ਇਹ ਬੱਚਿਆਂ ਨੂੰ ਲੈ ਕੇ ਕੀ ਸੁਪਨੇ ਆ? ਬੱਚੀਆਂ ਹੋਣ ਚਾਹੇ ਬੱਚੇ ਹੋਣ, ਕੀ ਸੁਪਨਾ ਹਰ ਮਾਂ-ਬਾਪ ਵੇਖਦਾ ਕਿ ਮੇਰੇ ਬੱਚੇ ਆਹ ਬਣਨ, ਮੈਂ ਬਣਾਉਣਾ, ਚਲੋ ਖੁਦਾ ਮਿਹਰ ਕਰੇਗਾ ਬਣਨਗੇ। ਕੀ ਸੁਪਨੇ ਵੇਖਦੇ ਹੋ ਬੱਚੀਆਂ ਵਾਸਤੇ, ਬੱਚਿਆਂ ਵਾਸਤੇ?
ਮੈਂ ਵੇਹਨੀ ਵੀ ਜਿਸ ਤਰ੍ਹਾਂ ਲੋਕਾਂ ਦੇ ਰਹਿੰਦੇ ਵਧੀਆ, ਓਦਾਂ ਰਹਿਣ। ਸਾਡੀ ਤੇ ਹੁਣ ਲੰਘ ਗਈ, ਗਾੜੀ ਨਿਆਣਿਆਂ ਦੀ ਵਿਚਾਰਿਆਂ ਦੀ ਜ਼ਿੰਦਗੀ ਰਹੇ ਸਹੀ।
ਭੈਣ ਮੇਰੀ, ਨੀਂਦ ਆ ਜਾਂਦੀ ਹੈ ਢਾਰੇ 'ਚ ਜਦੋਂ ਕਿ ਮੀਂਹ ਪੈਂਦਾ ਹੋਵੇ, ਜਦੋਂ ਕਿਤੇ ਜ਼ਿਆਦਾ ਧੁੰਦ ਪਏ?
ਨਾ, ਬੜੀ ਮੁਸ਼ਕਲ ਹੁੰਦੀ ਹੈ। ਬੜੇ ਮੀਂਹ, ਇੱਕ ਦਿਨ ਅਸੀਂ ਮਾਵਾਂ ਧੀਆਂ ਭਿੱਜ ਗਏ ਹੋਏ, ਵਾਂਢੇ ਗਏ ਸੀ, ਮਾਤਾ ਹੋਣੀ ਦੋ ਨਿਆਣੇ ਵਾਂਢੇ ਗਏ ਸੀ, ਸਾਰੀ ਰਾਤ ਭਿੱਜਦੀਆਂ ਰਹੀਆਂ ਸੀ। ਕਿਸੇ ਨੇ ਨਹੀਂ ਆਣ ਕੇ ਕਿਹਾ ਵੀ ਤੁਸੀਂ ਭਿੱਜਣ ਡੀਆਂ ਜੋ, ਚਾਹੇ ਸਾਡੇ ਘਰ ਆ ਜਾਓ, ਚਾਹੇ ਨਾ। ਸਾਨੂੰ ਕਿਸੇ ਨੇ ਕੱਪੜੇ ਨਹੀਂ ਰੱਖਣ ਦਿੱਤੇ, ਗੱਦੇ ਸਾਡੇ ਸਾਰੇ ਖਰਾਬ ਹੋ ਗਏ, ਮੰਜੇ ਵੀ ਖਰਾਬ ਹੋ ਗਏ।
ਭੈਣ, ਅੱਜ ਦਾਨੀ ਸੱਜਣਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਮਦਦ ਕਰਦੇ ਲੋਕਾਂ ਦੀ?
ਉਹਨਾਂ ਦੀ ਸੋਭਾ ਹੀ ਕਰਾਂਗੇ ਜਿਹੜੀ ਮਦਦ ਕਰਨਗੇ, ਵੀ ਸਾਡੇ ਵਧੀਆ ਕੀਤਾ ਏ ਉਹਨਾਂ ਨੇ, ਬਣਾਤਾ ਵਾ ਸਾਨੂੰ।
ਮਾਤਾ ਜੀ, ਤੁਹਾਡੇ ਜਿਹੜੇ ਬੇਟੇ ਸੀ, ਉਹਨਾਂ ਦੀ ਮੌਤ ਕਿੱਦਾਂ ਹੋਈ ਦੋਵਾਂ ਦੀ?
ਠੀਕ ਨਹੀਂ, ਠੀਕ, ਟੀਬੀ ਹੋ ਗਈ।
ਦੋਵਾਂ ਨੂੰ?
ਦੋਵਾਂ ਨੂੰ ਟੀਬੀ ਹੋ ਗਈ, ਦੋਵੇਂ ਮਰ ਗਏ। ਤੇ ਹਾਂ ਵੇਖ ਲਾ ਕਿੱਡਾ ਭੰਗ ਲੱਗਾ ਕਹਿੰਦੇ ਅਸੀਂ ਜਿੱਦਾਂ ਔਖੇ ਦਿਨ ਕੱਢੇ, ਸਾਨੂੰ ਪਤਾ ਵਾ। ਰੋਟੀ ਰਾਤ ਦੀ।
ਘਰ ਵਾਲੇ ਦੀ ਮੌਤ ਹੋ ਗਈ, ਦੋ ਜਵਾਨ ਪੁੱਤਰਾਂ ਦੀ ਮੌਤ ਹੋ ਗਈ, ਇਹ ਵੀ ਬੜੀ ਵੱਡੀ ਸੱਟ, ਉਤੋਂ ਗਰੀਬੀ ਦਾ ਵੀ ਸੱਟ ਆ।
ਦਾ ਵੀ, ਤੇ ਕਮਾਈ ਬੜੀ ਔਖੀ ਹੁੰਦੀ ਆ, ਮੇਰੇ ਕੋਲ ਤੁਰਿਆ ਨਹੀਂ ਜਾਂਦਾ। ਤੇ ਇਹ ਸ਼ਹਿਰੋਂ ਲਿਆਉਂਦੀ ਆ ਰੋਟੀ ਭੋਜਨ, ਤੇ ਉਹ ਖਾ ਖੂ ਕੇ ਤੇ ਗੁਜ਼ਾਰਾ ਕਰ ਲਈਦਾ ਆਪਣਾ।
ਮਾਤਾ, ਕੀ ਕਹਿਣਾ ਚਾਹੇਂਗੇ ਉਹਨਾਂ ਨੂੰ, ਸਾਰੇ ਦਾਨੀ ਸੱਜਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ, ਸਾਡਾ ਚਲੋ ਘਰ ਬਣ ਜੇ ਸਾਡਾ, ਸਾਡਾ ਮਾੜਾ ਚੰਗਾ ਘਰ ਬਣਾ ਦਿਓ। ਅਸੀਂ ਮੰਗ ਮੈਂ ਕੁਛ ਨਹੀਂ ਕਰਦੀ, ਮੇਰੇ ਪੋਤਰਿਆਂ ਦੀ ਮੰਗ ਇਹ ਵੀ ਮੇਰੇ ਅੱਗੇ ਬੱਚੇ ਦੋ ਤਿੰਨ ਤੁਰ ਗਏ ਤੇ ਮੇਰੇ ਇਹ ਵੀ ਪੋਤਰੇ ਸੁਖੀ ਵਸਣ। ਮੇਰੀਆਂ ਉਮਰਾਂ ਹੀ ਮੇਰੇ ਪੋਤਰਿਆਂ ਨੂੰ ਲਾ ਦਿਓ। ਮੈਂ ਬੜੀ ਔਖੀ ਆ, ਬਹੁਤ ਜ਼ਿਆਦਾ ਹੀ ਤੰਗੀ ਚ ਆਖਨੇ ਆ।
ਤਾਂ ਪੰਜਾਬੀਓ, ਪੰਜਾਬ ਉਹ ਕੌਮ ਹੈ ਜਿਹਨੂੰ ਮੈਂ ਕਈ ਵਾਰੀ ਆਪਣੀਆਂ ਸਟੇਜਾਂ ਤੇ ਕਹਿੰਦਾ, ਕਿਉਂਕਿ ਮੈਂ ਕਲਾਕਾਰ ਵੀ ਹਾਂ ਇੱਕ, ਕਿ ਸ਼ੇਰਾਂ ਦੀ ਕੌਮ ਹੈ, ਜਿੱਥੇ ਮਾਲਕ ਦੀ, ਉਸ ਖੁਦਾ ਦੀ, ਉਸ ਵਾਹਿਗੁਰੂ ਦੀ ਬੜੀ ਵੱਡੀ ਕਿਰਪਾ। ਸਾਨੂੰ ਪਰਮਾਤਮਾ ਨੇ ਜਿਹੜੇ NRI ਲੋਕ ਨੇ, ਇਹ NRI ਜਿਹੜੇ ਪੰਜਾਬੀ ਨੇ, ਉਹ ਇੰਨਾ ਕੁ ਪੈਸਾ ਵਾਹਿਗੁਰੂ ਨੇ ਦਿੱਤਾ ਹੈ ਕਿ ਅਸੀਂ ਗਿਣ ਨਹੀਂ ਸਕਦੇ। ਪਰ ਅੱਜ ਮੈਂ ਜ਼ਰੂਰ ਚਾਹੁੰਦਾ ਕਿ ਤੁਸੀਂ ਵੀ ਇਸ ਪਰਿਵਾਰ ਦੀ ਬਾਂਹ ਫੜੋ। ਕੋਈ ਵੱਡੇ ਮਹਿਲ ਮਾੜੀਆਂ, ਵੱਡੇ ਸੁਪਨੇ ਨਹੀਂ, ਵੱਡੀਆਂ ਗੱਡੀਆਂ ਨਹੀਂ, ਸਿਰਫ ਇੱਕ ਛੱਤ ਪੱਕੀ ਹੋਣੀ ਚਾਹੀਦੀ ਹੈ ਤਾਂ ਕਿ ਇਹ ਜਵਾਨ ਧੀਆਂ ਨੂੰ ਲੈ ਕੇ, ਇਹ ਮਾਤਾ ਆਪਣੀ ਨੂੰਹ ਨੂੰ ਲੈ ਕੇ ਜਿਹੜੇ ਆਪਣੇ ਸੁਪਨੇ ਸਜਾਏ ਆ, ਆਪਣੇ ਖੁਦਾ ਦੀ ਮਿਹਰ ਦੇ ਨਾਲ ਉਹ ਸੁਪਨੇ ਪੂਰੇ ਕਰਨ ਦੀ ਕੋਸ਼ਿਸ਼ ਕਰੇ। ਸਾਡੇ ਵੱਲੋਂ ਅੱਜ ਪੁਰਜ਼ੋਰ ਬੇਨਤੀ ਹੈ। ਮੈਂ ਮਾਤਾ ਦਾ ਫੋਨ ਨੰਬਰ ਜੋ ਹੈ ਉਹ ਸਕਰੀਨ ਤੇ ਜ਼ਰੂਰ ਫਲੈਸ਼ ਕਰਾਂਗਾ ਔਰ ਮੈਨੂੰ ਉਮੀਦ ਹੈ ਕਿ ਤੁਸੀਂ ਇਸ ਪਰਿਵਾਰ ਨਾਲ ਰਾਬਤਾ ਕਾਇਮ ਕਰੋਗੇ, ਕੰਟੈਕਟ ਕਰੋਗੇ, ਇਸ ਪਰਿਵਾਰ ਦੀ ਯਥਾ ਸ਼ਕਤੀ ਜੋ ਵਾਹਿਗੁਰੂ ਨੇ, ਖੁਦਾ ਨੇ ਤੁਹਾਨੂੰ ਬਖਸ਼ੀ ਹੈ, ਬਾਂਹ ਫੜੋਗੇ, ਦਸਵੰਧ ਕੱਢੋਗੇ, ਦਸਵੰਧ ਸਹੀ ਜਗ੍ਹਾ ਲੱਗੇਗਾ। ਵੇਖਦੇ ਰਹੋ ਚੈਨਲ The RN News।